ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋਵੋਗੇ ਆਸ ਕਰਦੇ ਹਾਂ ਜੀ। ਤੇ ਬਾਈ ਜੀ, ਹੁਸ਼ਿਆਰਪੁਰ ਵਾਲਿਆਂ ਲਈ ਇਨਫੋਰਮੇਸ਼ਨ ਆ ਜੀ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ ਜੀ। ਤੇ ਜਿਹੜੇ ਤੁਸੀਂ ਹੁਸ਼ਿਆਰਪੁਰ ਰੈੱਡ ਲਾਈਟ ਤੇ ਰੁਕਦੇ ਆ ਜਾਂ ਚੌਂਕ 'ਚ ਕਿਤੇ ਜਿਹੜੇ ਜੈਬਰਾ ਕ੍ਰੋਸਿੰਗ ਬਣੀ ਹੁੰਦੀ ਆ ਨਾ ਜੀ, ਉਹ ਤੋਂ ਥੋੜ੍ਹਾ ਜਿਹਾ ਪਿੱਛੇ ਰੁਕਿਓ, ਕਿਉਂਕਿ ਜੇ ਤੁਸੀਂ ਉਹਨੂੰ ਪਾਰ ਕਰਕੇ ਰੁਕੇ ਜਾਂ ਉਹਦੇ ਉੱਪਰ ਰੁਕੇ ਹਨਾ, ਤਾਂ ਤੁਹਾਡਾ ਚਲਾਨ ਕੱਟਿਆ ਜਾਣਾ। ਇਹ ਲਾਗੂ ਹੋ ਗਿਆ ਹੈ ਜੀ। ਕਿ ਤੁਹਾਨੂੰ ਪਤਾ ਹੁਸ਼ਿਆਰਪੁਰ ਪੁਲਿਸ ਥੋੜ੍ਹੀ ਐਕਟਿਵ ਹੀ ਆ ਹਨਾ, ਘਰ ਜਾ ਜਾ ਕੇ ਚਲਾਨ ਹੁੰਦੇ ਆ। ਸੋ ਬਾਈ ਜੀ, ਜਿਹੜੇ ਵੀ ਡਰਾਈਵਰੀ ਨਾਲ ਸੰਬੰਧ ਰੱਖਦੇ ਨੇ ਜਾਂ ਸਾਧਨ ਤੇ ਜਾਂਦੇ ਨੇ ਹੁਸ਼ਿਆਰਪੁਰ, ਲਾਈਟਾਂ ਦੇ ਵਿੱਚ ਧਿਆਨ ਨਾਲ ਜਰਾ ਕੁ ਜੈਬਰਾ ਕ੍ਰੋਸਿੰਗ ਤੋਂ ਪਿੱਛੇ ਹੀ ਰੋਕਿਓ ਗੱਡੀ, ਨਾ ਹੀ ਅੱਗੇ ਨਾ ਹੀ ਉਹਦੇ ਉੱਪਰ, ਤੇ ਪਿੱਛੇ ਹੀ ਪਿੱਛੇ ਰੱਖਿਓ। ਤੇ ਬਾਈ ਜੀ, ਨਹੀਂ ਤਾਂ ਹੋਵੇਗਾ ਤੁਹਾਡਾ ਚਲਾਨ, ਇਹ ਗੱਲ ਪੱਕੀ ਆ। ਤੇ ਦੂਸਰੀ ਬੇਨਤੀ ਇੱਕ ਹੋਰ ਕਰਨੀ ਆ, ਸਾਡੇ ਪੰਜਾਬੀਆਂ ਨੂੰ ਇੱਕ ਆਦਤ ਆ, ਸਿੰਗਲ ਰੋਡ ਬਣਿਆ ਆ, ਅਸੀਂ ਸਿੰਗਲ ਦੇ ਵਿੱਚ ਇੱਕ ਲਾਈਨ ਨੂੰ ਛੱਡ ਕੇ ਅਸੀਂ ਦੋ ਦੋ।